ਜੈ ਸ਼੍ਰੀ ਕ੍ਰਿਸ਼ਨਾ ਜੀ ਸਾਰਿਆਂ ਨੂੰ। ਅੱਜ ਅਸੀਂ ਬਣਾਉਣ ਲੱਗੇ ਹਾਂ poha. ਬੱਚਿਆਂ ਵਾਸਤੇ 2 ਮਿੰਟ 'ਚ ਬਣ ਕੇ ਇਹ ਤਿਆਰ ਹੋ ਜਾਂਦਾ। ਤੁਹਾਨੂੰ ਦਿਖਾਉਂਦੇ ਆ ਵੀ ਇਹ ਕਿਵੇਂ ਬਣੂਗਾ। ਆਪਾਂ ਨੇ ਇੱਕ ਪਿਆਜ਼ ਲੈ ਲਿਆ, ਇੱਕ ਟਮਾਟਰ ਲੈ ਲਿਆ ਤੇ ਦੋ ਲੈ ਲਈਆਂ ਮਿਰਚਾਂ। ਥੋੜੇ ਜਿਹੇ ਆਪਾਂ ਨੂੰ ਚਾਹੀਦੇ ਨੇ ਮੂੰਗਫਲੀ ਦੇ ਦਾਣੇ। ਤੇ ਪੋਹੇ ਨੂੰ ਆਪਾਂ ਦੇਖੋ ਜਿੰਨਾ ਕੁ ਆਪਾਂ ਲੈਣਾ ਹੈਗਾ, ਇਹਨੂੰ ਆਪਾਂ ਹੁਣ ਪਾਣੀ ਦੇ ਵਿੱਚ ਸਾਫ਼ ਕਰਕੇ ਇਹਦੇ ਵਿੱਚ ਦੇਖ ਲਾਂਗੇ ਕੁਛ ਹੈਗਾ ਤਾਂ ਨਹੀਂ। ਉਦੋਂ ਬਾਅਦ ਇਹਨੂੰ 5 ਮਿੰਟਾਂ ਲਈ ਪਾਣੀ 'ਚ ਭਿਉਂ ਕੇ ਰੱਖ ਦਾਂਗੇ। ਪੋਹੇ ਨੂੰ ਆਪਾਂ ਭਿਉਂਤਾ 5 ਮਿੰਟਾਂ ਲਈ। ਆ ਤੁਹਾਨੂੰ ਦਿਖਾਉਂਦੇ ਆ, 4-5 ਦਿਨ ਹੋ ਗਏ ਜੀ, ਮੀਂਹ ਬਹੁਤ ਪੈ ਰਿਹਾ ਸਾਡੇ ਤਾਂ। ਆਹ ਦੇਖ ਸਕਦੇ ਹੋ ਤੁਸੀਂ, ਦਿਨ ਰਾਤ ਹਟਦਾ ਹੀ ਨਹੀਂ ਹੈਗਾ, ਬਹੁਤ ਜ਼ਿਆਦਾ ਪੈ ਰਿਹਾ। ਹੁਣ ਆਪਾਂ ਕੜਾਹੀ ਧਰ ਲਈ ਜੀ ਇੰਡਕਸ਼ਨ ਦੇ ਉੱਤੇ। ਸਭ ਤੋਂ ਪਹਿਲਾਂ ਆਪਾਂ ਇਹਦੇ ਵਿੱਚ ਪਾਉਣੇ ਇੱਕ ਚਮਚਾ ਘਿਓ ਦਾ। ਘਿਓ ਨੂੰ ਗਰਮ ਹੋ ਜਾਣ ਦਿਓ ਤੇ ਉਸ ਤੋਂ ਬਾਅਦ ਦੱਸਦੇ ਹਾਂ। ਘਿਓ ਆਪਣਾ ਗਰਮ ਹੋ ਗਿਆ। ਜਿਹੜਾ ਆਪਾਂ ਇਹ ਪਿਆਜ਼ ਕੱਟਿਆ ਸੀ, ਇਹਦੇ ਵਿੱਚ ਪਿਆਜ਼ ਪਾ ਦਾਂਗੇ। ਥੋੜੇ ਜਿਹੇ ਪਿਆਜ਼ ਆਪਾਂ ਰੱਖ ਲਾਂਗੇ, ਇਹ ਤੁਹਾਨੂੰ ਬਾਅਦ ਚ ਦੱਸਾਂਗੇ ਵੀ ਕੀ ਕੰਮ ਆਉਣਗੇ। ਇੰਨੇ ਕੁ ਪਿਆਜ਼ ਆਪਾਂ ਰੱਖ ਲੈਣੇ ਨੇ। ਪਿਆਜ਼ ਆਪਾਂ ਜ਼ਿਆਦਾ ਭੁੰਨਣੇ ਨਹੀਂ ਹੈਗੇ, ਕਿਉਂਕਿ ਪੋਹੇ ਦੇ ਵਿੱਚ ਥੋੜੇ ਜਿਹੇ ਨਾ ਐਵੇਂ ਖੜੇ ਖੜੇ ਜਿਹੇ ਪਿਆਜ਼ ਹੋਣੇ ਚਾਹੀਦੇ ਨੇ, ਥੋੜੇ ਟੇਸਟੀ ਲੱਗਦੇ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦੇਣਾ ਟਮਾਟਰ। ਥੋੜਾ ਜਿਹਾ ਇਹਨੇ ਟਮਾਟਰ ਭੁੰਨਦੇ ਆ। ਵੈਸੇ ਤਾਂ ਆਪਾਂ ਨੂੰ ਇਹ ਪੋਹੇ ਦੇ ਵਿੱਚੋਂ ਦੇਖੋ ਮਿਲੀ ਵੀ ਹੈ ਇਹ ਮਸਾਲੇ ਵਾਲੀ ਪੁੜੀ, ਪਰ ਇਹਦੇ ਨਾਲ ਥੋੜਾ ਜਿਹਾ ਨਮਕ ਘਟ ਜਾਂਦਾ। ਆਪਾਂ ਥੋੜਾ ਥੋੜਾ ਸਵਾਦ ਅਨੁਸਾਰ ਥੋੜਾ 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 ਜਿਵੇਂ ਨਮਕ ਪਾ ਦਿਓ। ਇਸ ਤੋਂ ਬਾਅਦ ਜਿਹੜਾ ਆਪਾਂ ਇਹ ਪੋਹੇ ਨੂੰ 2-3 ਵਾਰੀ ਧੋ ਕੇ ਛਾਲਣੀ ਦੇ ਨਾਲ ਚੰਗੀ ਤਰ੍ਹਾਂ ਆਪਾਂ ਨੇ ਛਾਣ ਲਿਆ। ਇਹਦੇ ਵਿੱਚ ਹੁਣ ਬਿਲਕੁਲ ਪਾਣੀ ਨਹੀਂ ਹੈਗਾ। ਦੇਖੋ 2-3 ਵਾਰੀ ਆਪਾਂ ਧੋ ਕੇ ਚੰਗੀ ਤਰ੍ਹਾਂ ਹੀ ਕਰ ਲਿਆ। ਹੁਣ ਇਹਦੇ ਵਿੱਚ ਆਪਾਂ ਪਾ ਦਾਂਗੇ poha. ਇਹ ਦੇਖੋ ਆਪਣਾ ਇਹ ਬਹੁਤ ਜਲਦੀ ਬਣ ਜਾਂਦਾ ਹੈ। ਜਿਵੇਂ ਹੁਣ ਬੱਚਿਆਂ ਦੀਆਂ ਛੁੱਟੀਆਂ ਚੱਲ ਰਹੀਆਂ ਨੇ ਹੜ੍ਹ ਕਰਕੇ, ਸਾਰਾ ਦਿਨ ਬੱਚੇ ਕੁਛ ਨਾ ਕੁਛ ਮੰਗੀ ਜਾਂਦੇ ਨੇ। ਇਸ ਤਰ੍ਹਾਂ ਆਪਾਂ ਬਹੁਤ ਜਲਦੀ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹਾਂ। ਕਮੈਂਟਾਂ 'ਚ ਦੱਸਿਓ ਵੀ ਕਿੱਥੇ ਕਿੱਥੇ ਬਹੁਤ ਜ਼ਿਆਦਾ ਮੀਂਹ ਪੈ ਰਿਹਾ ਤੇ ਪਾਣੀ ਕਿੱਥੇ ਕਿੱਥੇ ਆ ਰਿਹਾ। ਪਰਮਾਤਮਾ ਕਰੇ ਇਹ ਜਿਵੇਂ ਹੜ੍ਹ ਆਏ ਨੇ ਐਵੇਂ ਪਾਣੀ ਦੇਖੋ ਵਾਪਸ ਚਲਾ ਜਾਵੇ। ਪਰਮਾਤਮਾ ਅੱਗੇ ਅਰਦਾਸ ਕਰੋ ਸਾਡੇ ਪੰਜਾਬ ਨੂੰ ਹਰਿਆ ਭਰਿਆ ਰੱਖੇ। ਆਹ ਦੇਖੋ ਹੁਣ ਆਪਾਂ ਇਹਦੇ ਵਿੱਚ ਇਹ ਮੂੰਗਫਲੀ ਦੇ ਦਾਣੇ ਪਾ ਲੈਣੇ ਨੇ ਜਿਹੜੇ ਆਪਾਂ ਭੁੰਨੇ ਨੇ। ਹੁਣ ਇਹ ਆਪਾਂ ਜਿਹੜਾ ਇਹਦੇ ਵਿੱਚੋਂ ਦੇਖੋ ਪੈਕਟ ਚੋਂ ਮਸਾਲਾ ਨਿਕਲਿਆ ਸੀ, ਹੁਣ ਆਪਾਂ ਉਹ ਪਾ ਦੇਣਾ। ਥੋੜਾ ਥੋੜਾ ਹਿਲਾਉਂਦੇ ਰਹੋ ਤਾਂ ਕਿ ਇੱਕ ਥਾਵੇਂ ਜ਼ਿਆਦਾ ਨਾ ਹੋ ਜਾਏ ਮਸਾਲਾ।
ਆਪਣਾ poha ਦੇਖੋ ਬਸ ਬਣਨ ਵਾਲਾ। ਇਹਦੇ ਵਿੱਚ ਜਿਹੜੀਆਂ ਇੱਕ ਦੋ ਚੀਜ਼ਾਂ ਪਾਉਣੀਆਂ ਨੇ, ਉਹ ਤੁਹਾਨੂੰ ਪਾ ਕੇ ਦਿਖਾਉਂਦੇ ਆ ਵੀ ਕੀ ਕੀ ਲੋੜ ਹੈ। ਹੁਣ ਆਪਾਂ ਇਹਦੇ ਵਿੱਚ ਇੱਕ ਨਿੰਬੂ ਲੈ ਲੈਣਾ ਜੀ, ਇਹ ਨਿੰਬੂ ਨਿਚੋੜ ਦਾਂਗੇ ਇਹਦੇ ਵਿੱਚ। ਤੇ poha ਬਣ ਗਿਆ। ਇਹਦੇ ਵਿੱਚ ਹੁਣ ਆਪਾਂ ਏਅਰ ਲਾ ਦੇਣੇ ਨੇ। ਸਾਰਾ ਆਪਣੇ ਕੋਲੇ ਥੋੜਾ ਧਨੀਆ ਹੋਵੇ, ਆਪਾਂ ਧਨੀਆ ਵੀ ਪਾ ਸਕਦੇ ਹੋ। ਦੇਖੋ, ਆਪਣੇ ਕੋਲੇ ਹੁਣ ਇਸ ਟਾਈਮ ਧਨੀਆ ਹੈ ਨਹੀਂ, ਇਸ ਲਈ ਆਪਾਂ ਮਿਸ ਕਰਤਾ ਧਨੀਆ ਪਾਉਣਾ। ਇਹ ਆਪਣਾ poha ਬਣ ਕੇ ਰੈਡੀ ਹੈ। ਤੁਸੀਂ ਦੱਸਿਓ ਤੁਹਾਨੂੰ ਕਿਵੇਂ ਦਾ ਲੱਗਿਆ। ਧੰਨਵਾਦ।